ਚੱਲ ਚੱਲ। ਮੈਂ ਵੀ ਨਾਲ ਹੀ ਆ। ਦਰਖਤ ਬਈ ਦਿਖਾ ਦੇ ਮੇਰਾ ਦਰਖਤ ਇਹਦੇ ਵਿੱਚ। ਬਾਈ ਆਹ ਦੇਖ ਲਓ ਯਾਰ, ਆਹ ਖੜੀਆਂ ਨੇ, ਆਹ ਦਰਖਤ ਜਿਹੜੇ ਬਾਹਰ ਗਏ ਨੇ, ਆਹ ਵੀ ਖੜੇ ਨੇ,
ਹੈਲੋ, ਹਾਂਜੀ, ਆਪਣਾ ਬੀਡੀਪੀਓ ਬੋਲਦੇ ਹੋ ਜੀ ਮੈਡਮ?
ਹੈਲੋ। ਹੈਲੋ।
ਆਵਾਜ਼ ਆਉਂਦੀ ਹੈ ਜੀ?
ਹੈਲੋ, ਆਵਾਜ਼ ਨਹੀਂ ਆ ਰਹੀ।
ਹੁਣ ਆ ਰਹੀ ਹੈ ਜੀ ਆਵਾਜ਼?
ਹੈਲੋ।
ਆਵਾਜ਼ ਆ ਰਹੀ ਹੈ ਜੀ?
ਇਹ ਵੀ ਖੜੇ ਨੇ। ਇਹ ਤਾਂ ਇੱਕ ਗੱਲ ਹੋਰ ਹੈ, ਜੇ ਮੰਨ ਲਾ ਤੇ ਤਾਂ ਲੱਗ ਗਏ, ਦੂਜੇ ਲੱਗ ਗਏ ਸੀ, ਇਹ ਕਿਸੇ ਉੱਤੇ ਚੜਿਆ ਨਹੀਂ ਸੀਗਾ
ਰਿਕਾਰਡ ਤੂੰ। ਹੈਲੋ,
ਕਾਰਡ 'ਚ।
ਹੈਲੋ।
ਹਾਂਜੀ, ਆਵਾਜ਼ ਆ ਰਹੀ ਹੈ?
ਹਾਂਜੀ, ਥੋੜੀ ਆ ਰਹੀ ਹੈ। ਕੌਣ ਬੋਲ ਰਹੇ ਹੋ?
ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ, ਬੀਡੀਓ ਬੋਲਦੇ ਹੋ ਮੈਡਮ? ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ।
ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਵਾਹਣ 'ਚ, 2 ਕਿੱਲੇ ਵਾਹਣ ਸੀਗੇ।
ਜੀ।
ਹਾਂ, ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦਿਵਸ ਦੇ ਉੱਤੇ।
ਅੱਛਾ ਜੀ।
ਵਧੀਆ 2-2 3-3 ਫੁੱਟ 4-4 ਫੁੱਟ ਬੂਟੇ ਹੋ ਗਏ ਸੀ, ਉਹ ਵਾਹ ਦਿੱਤਾ ਗਿਆ ਸਾਰਾ। ਉਸ ਵਾਹਣ 'ਚ ਖੜਿਆ, ਉਹ ਕਿਹਦੀ ਮਨਜ਼ੂਰੀ ਨਾਲ ਵਾਹਿਆ ਗਿਆ ਜੀ ਜੰਗਲ ਉਹ?
ਉਹ ਮੈਂ ਚੈੱਕ ਕਰ ਰਹੀ ਹਾਂ ਜੀ।
ਨਹੀਂ, ਪ੍ਰਬੰਧਕ ਮੈਡਮ ਤੁਸੀਂ ਹੋਵੋਗੇ, ਹੁਣ ਪੰਚਾਇਤਾਂ ਭੰਗ ਨੇ ਜੀ।
ਨਹੀਂ ਨਹੀਂ, ਮੈਂ ਤਾਂ ਨਹੀਂ ਪ੍ਰਬੰਧਕ ਜੀ।
ਹਾਂਜੀ,
ਹਾਂ, ਦੂਜਾ ਸਟਾਫ ਹੁੰਦਾ ਪ੍ਰਬੰਧਕ ਉੱਥੇ।
ਪਰ ਹੈਰਾਨੀ ਦੀ ਗੱਲ ਆ ਜੀ, ਜਾਣੇ ਸੋਨੂੰ ਅਧਿਕਾਰੀਆਂ ਨੂੰ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਮੈਨੂੰ ਮੇਰੇ ਧਿਆਨ 'ਚ ਆਇਆ ਸੀਗਾ ਮੁੱਦਾ, ਮੈਂ ਇੱਕ ਵਾਰੀ ਕੰਮ ਰੋਕ ਲਿਆ।
ਰੋਕ ਕੇ ਹੀ ਕਰੋਗੇ ਤਾਂ ਫਨਾਹ ਕਰਤਾ ਜੀ, ਵਾਹ ਸਾਰਾ ਬੂਟੇ ਦਾ ਜਮਾ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਤੇ।
ਕੋਈ ਨਾ ਜੀ, ਮੈਂ ਮੌਕਾ ਵੀ ਦੇਖ ਲੈਂਦੀ ਹਾਂ, ਚੈੱਕ ਕਰ ਲੈਂਦੀ ਹਾਂ ਜੋ ਵੀ ਹੋਊਗਾ।
ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ? ਲੈ ਸੋ ਆ ਬਾਈ, ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ। ਹਲੇ ਤੁਸੀਂ ਦੇਖਿਆ ਹੀ ਹੋਣਾ, ਲਗਾਤਾਰ ਸਾਨੂੰ ਉਹ ਟਾਹਲੀਆਂ ਜਿਹੜੀਆਂ ਪੱਟੀਆਂ 8, ਅੱਜ ਮੈਨੂੰ ਪੰਜਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਨੂੰ, ਕਦੇ ਡੀਸੀ ਨੂੰ, ਕਦੇ ਡੀਐਫਓ ਨੂੰ, ਕਦੇ ਬੀਡੀਓ ਨੂੰ, ਕਦੇ ਐਸਡੀਓ ਨੂੰ, ਕਦੇ ਤਹਿਸੀਲਦਾਰ ਨੂੰ ਫੋਨ ਕਰ। ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੇ ਵਾਲੀ ਕਾਰਵਾਈ ਸ਼ੁਰੂ ਹੋਈ ਹੈ, ਨਹੀਂ 5 ਦਿਨ ਤੱਕ ਗੱਲ ਹੀ ਨਹੀਂ ਸੁਣੀ। ਉਹ ਵੀ ਮੈਂ ਮਸਲਾ ਕ੍ਰਿਸ਼ਨ ਕੁਮਾਰ ਜਿਹੜਾ ਸੈਕਟਰੀ ਹੈ ਉਹਦੇ ਧਿਆਨ 'ਚ ਲਿਆਂਦਾ, ਫਿਰ ਜਾ ਕੇ ਹਿਲਜੁਲ ਹੋਈ ਆ। ਥੱਲੇ ਤੱਕ ਇਹਨੇ ਗੱਲ ਹੀ ਸੁਣਨ ਨੂੰ ਕੋਈ ਤਿਆਰ ਨਹੀਂ, ਸਾਰੇ ਪੱਲਾ ਝਾੜੀ ਜਾਂਦੇ ਸੀ। ਹੁਣ ਆਹ ਮਸਲਾ ਨਵਾਂ ਉੱਠ ਖੜਿਆ ਬਾਈ, ਭੰਮੇ ਖੁਰਦ ਪਿੰਡ ਆ ਇਹ, ਭੰਮੇ ਖੁਰਦ ਜ਼ਿਲ੍ਹਾ ਮਾਨਸਾ ਦਾ ਪਿੰਡ ਆ। ਦੇਖੋ ਬਾਈ, 2 ਕਿੱਲਿਆਂ ਜੰਗਲ ਲੱਗਿਆ ਸੀ ਪੂਰੇ 2 ਕਿੱਲਿਆਂ 'ਚ। ਆ 2 ਕਿੱਲੇ ਸੀ ਸਾਰੇ। ਆਹ ਤੁਹਾਨੂੰ ਦਿਖਾ ਵੀ ਦਿੰਨੇ ਆ ਬਾਈ, ਵਧੀਆ ਬੂਟੇ ਖੜੇ ਸੀ। ਆਹ ਦੇਖੋ, ਆਹ ਸਾਰੇ ਤਵੀਆਂ ਨਾਲ ਬਾਈ ਵਾਹ ਤੇ ਆ। ਆਹ ਦੇਖ ਲਓ, ਆਹ ਹੋਰ ਦਿਖਾਉਣੇ ਆ ਜਾਓ।
ਆਹ ਬਣ ਖੜੇ ਆ ਬਾਈ, ਬਣਾਂ ਦੇ, ਆਹ ਦੇਖ ਲਓ, ਬਣਾਂ ਦੇ ਬੂਟੇ ਖੜੇ ਆ। ਇਹ ਏਡੇ ਏਡੇ ਹੋ ਗਏ ਸੀ ਬਾਈ।
ਉਧਰ ਅਮਰੂਦਾਂ ਦੇ ਬੂਝੇ ਸੀ ਉਹ ਸਾਰੇ, ਉਹ ਐਡੇ ਐਡੇ ਹੋ ਗਏ ਸੀ, ਪੂਰੇ ਵਧੀਆ।
ਕਿੱਡੇ ਕਿੱਡੇ ਹੋ ਗਏ ਸੀ? ਪੂਰੇ ਵਧੀਆ ਹੋ ਗਏ ਸੀ, ਇਹ ਆ ਬਾਈ ਰਾਉਂਡ ਗਲਾਸ ਵਾਲੇ ਲਾ ਕੇ ਗਏ ਸੀਗੇ। ਉਰੇ ਆ ਬਾਈ,
ਹਜੇ ਵੀ ਖੜੇ, ਹਜੇ ਵੀ ਖੜੇ ਅਮਰੂਦਾਂ ਦੇ ਬੂਝੇ।
ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ? 5200
5200 ਲੱਗਿਆ ਸੀ ਬਾਈ।
5200 5200 ਬੂਟਾ ਲਾਇਆ।
ਹਾਂਜੀ ਕੁਛ ਉਹ ਮਚਾਤੇ ਜੀ, ਉਹ ਪਏ ਉਧਰ ਪਿੱਛੇ
ਹਾਂਜੀ ਬਾਈ,
ਡੀਸੀ ਲਾ ਕੇ ਗਿਆ ਆਪਾਂ।
ਡੀਸੀ ਸਾਹਿਬ ਐਜ਼ ਏ ਗੈਸਟ ਆਏ ਸੀਗੇ ਜੀ, ਬੀਡੀਪੀਓ ਮੈਡਮ ਵੀ ਐਜ਼ ਏ ਗੈਸਟ ਸੀਗੇ ਜੀ।
ਅੱਛਾ, ਬੀਡੀਪੀਓ ਤੇ ਡੀਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ।
ਜਿਹੜਾ ਵਾਤਾਵਰਨ ਦਫ਼ਤਰ ਉਸ ਦਿਨ 6 ਜੰਗਲ ਲੱਗੇ ਸੀ ਬਾਈ, ਝੰਡਾ ਕਲਾਂ, ਕਲੀਪੁਰ।
ਹਾਂ ਹਾਂ ਹਾਂ। ਇਹ ਹੁਣ ਸਰਪੰਚ ਦਾ ਯਾਰ ਪੰਚਾਇਤ ਦਾ ਭੰਗ ਹੈ, ਫਿਰ ਬਾਹਿਆ ਕਿਹਦੇ ਅਧਿਕਾਰ ਨਾਲ ਹੈ?
ਬਾਈ ਫਿਰ ਤਾਂ ਜੋ ਜਿਵੇਂ ਪ੍ਰਬੰਧਕ ਨੇ ਉਹਨਾਂ ਦੇ ਹਿਸਾਬ ਤੇ।
ਪ੍ਰਬੰਧਕ ਨੇ ਬਾਤਾ।
ਹਾਂਜੀ ਹਾਂਜੀ।
ਨੰਬਰ ਹੈ ਪ੍ਰਬੰਧਕ ਦਾ? ਲਾਈ ਮਾੜਾ ਜਿਹਾ।
ਆ ਗਏ ਅਮਰੂਦਾਂ ਦੇ।
ਹੈਂ?
ਐਡੇ ਐਡੇ ਬਰੂਦਾਂ ਦੇ ਬੂਝੇ ਬਹੁਤ ਵਧੀਆ।
ਹਜੇ ਵੀ ਖੜੇ ਆ, ਵਿੱਚ ਪੌਦੇ ਖੜੇ ਆ ਜੀ। ਅੱਜ ਦਿਖਾਣੇ ਤੁਹਾਨੂੰ ਲੈ ਕੇ।
ਹਾਂ, ਖੜੇ ਆ ਹਲੇ ਵਿੱਚ ਆੜਾ ਤੇ ਸਾਰੇ।
ਵਿੱਚ ਪੌਦੇ ਖੜੇ ਆ ਹਜੇ ਕਾਇਮ ਆ।
ਸਮਝੂ ਤਾਂ ਬਾਈ ਖੜੇ ਆ ਜੇ।
ਹਾਂ, ਇਹ ਤਾਂ ਹਲੇ ਪੱਟੇ ਨਹੀਂ ਨਾ ਗਏ।
ਇਹ ਹਜੇ ਪੱਟੇ ਨਹੀਂ ਆ ਵੀ ਨਹੀਂ ਪੱਟੇ।
ਹੈਗਾ ਨੰਬਰ ਤਾਂ ਲੈ ਮੇਰੀ ਕਰਾ ਯਾਰ। ਪ੍ਰਬੰਧਕ ਕਿਹੜਾ ਸੀਗਾ? ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਵਾਹਿਆ ਗਿਆ ਇਹ।
ਪ੍ਰਬੰਧਕ ਇਹ ਕਹਿੰਦੇ ਸੀ ਸਾਡੇ ਕੋਲ, ਕਹਿੰਦੇ ਰਜਿਸਟਰ ਤੇ ਮੰਨ ਲਈ ਬਾਹਣ ਆ ਜਿਹੜਾ ਚੜਿਆ ਨਹੀਂ ਹੈਗਾ, ਬਾਨੀ ਲਾ ਰਹੇ ਆ।
ਹਾਂ, ਉਹਦੇ ਨਾਲ
ਉਹ ਇਹ ਗੱਲ ਕਹਿ ਰਹੇ ਸੀ
ਅੱਛਾ,
ਇਹ ਮੌਜੂਦਾ ADCD ਨੇ ਬਾਈ ਜੀ ਇਹ।
ਵੀ ਸਾਡੇ ਕੋਲ ਰਜਿਸਟਰ ਤੇ ਨਹੀਂ ਇਹ ਚੜਿਆ ਹੋਇਆ।
ADCD ਦਾ ਨੰਬਰ ਮੇਰੇ ਕੋਲ ਆਇਆ ਜਿਹੜਾ ਹੈ
ਹਾਂਜੀ, ਅਮਿਤ ਬੈਂਬੀ ਜੀ, ਇਹ ਪਹਿਲਾਂ ਪਟਿਆਲੇ ਸੀਗੇ, ਹੁਣ ਆਪਣੇ ਨੇ। ਇਸ ਟਾਈਮ ਇਹਨਾਂ ਕੋਲ ਡੀਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ, ਕਿਉਂਕਿ ਡੀਸੀ ਸਾਹਿਬ ਛੁੱਟੀ ਤੇ ਨੇ।
ਮਾਨਸਾ ਦੇ।
ਹਾਂਜੀ, ਪ੍ਰਬੰਧਕ ਦਾ ਨੰਬਰ ਜੀ। ਹਾਂਜੀ ਬਾਈ,
ਬਹੁਤ ਹੋ ਗਏ ਸੀਗੇ,
ਵਧੀਆ ਚੱਲ ਪਿਆ ਸੀ ਯਾਰ।
ਇੱਥੇ ਦੇ ਤੱਕ ਸੀ ਬਾਈ ਗੋਡੇ ਤੱਕ
80% ਬੂਝੇ ਸੀਗੇ ਜੀ, ਜਿੰਨੇ ਲਾਏ ਆ ਉਹਦੇ ਚ 80% ਬੂਝੇ ਕਾਇਮ ਸੀ ਜਮਾਂ। ਹਾਂ, ਥੋੜਾ ਜਿਹਾ ਕੱਖ ਹੋਣ ਕਰਕੇ ਦਿਖਾਈ ਘੱਟ ਦਿੰਦੇ ਸੀਗੇ,
ਬਾਈ ਜੀ।
ਲਾ ਲਾ ਫੋਨ ਲਾ, ਮੇਰੀ ਗੱਲ ਕਰਾ।
ਕੱਖ ਹੋਣ ਕਰਕੇ ਦਿਖਾਈ ਘੱਟ ਦਿੰਦੇ ਸੀ, ਬੂਝੇ ਸਾਰੇ ਕਾਇਮ ਸੀ।
ਵਧੀਆ ਲਾਈਨ ਚ ਲਾਏ ਸੀ।
ਮਤਲਬ ਬੂਈਆਂ ਬਾਈਆਂ ਹੋ ਗਿਆ ਉਹਦਾ ਕਰਕੇ ਦਿਖਾਈ।
ਸੋ ਇੰਨਾ ਮਾੜਾ ਹਾਲ ਹੋ ਗਿਆ ਬਾਈ, ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ, ਕੋਈ ਦਰਖਤ ਸੜਕਾਂ ਤੇ ਖੜੇ ਵੀ ਨਹੀਂ ਛੱਡ ਰਹੇ, ਪੱਟ ਰਹੇ ਆ। ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ, ਕੋਈ ਪੰਜਾਬ ਦਾ ਮੁੱਖ ਮੰਤਰੀ, ਕੋਈ ਇਸ ਸੰਬੰਧਿਤ ਮਹਿਕਮੇ ਦੇ ਨਾਲ ਜਿਹੜਾ ਮੰਤਰੀ ਆ, ਜੰਗਲਾਤ ਮੰਤਰੀ ਆ, ਕੌਣ ਧਿਆਨ ਦੇਊਗਾ? ਆ ਤੁਹਾਡੇ ਸਾਹਮਣੇ ਦੇਖ ਲਓ, 2 ਕਿੱਲੇ ਜੰਗਲ ਵਾਹ ਕੇ ਵਧੀਆ ਲੱਗਿਆ ਹੋਇਆ, 2-2 3-3 ਫੁੱਟ ਦੇ ਬੂਟੇ ਹੋ ਗਏ ਸੀਗੇ, ਪਿਛਲੇ ਸਾਲ ਲੱਗਿਆ ਸੀ ਪੂਰਾ ਵਧੀਆ। ਆਹ ਦੱਸਦੇ ਆ ਬਾਈ ਖੇਤਾਂ ਵਾਲੇ, ਇਹਨਾਂ ਨੂੰ ਪੁੱਛ ਬਾਈ।
ਇਹ 80% ਬੂਝੇ ਕਾਇਮ ਹੋ ਗਏ ਸੀਗੇ ਜੀ ਵਧੀਆ, ਤੇ ਮੰਨ ਲਓ ਉਦੋਂ ਬਾਅਦ ਇਹ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਇਹ ਵਾਹਿਆ ਗਿਆ। ਸਾਰੇ ਬੂਝੇ ਕਾਇਮ ਸੀਗੇ।
ਯਾਨੀ ਵਾਹ ਕੇ ਇਹ ਬੋਲੀ ਵੀ ਲਾਤੀ ਕਹਿੰਦੇ।
ਹਾਂ, ਬੋਲੀ ਲਾਤੀ ਇਹਦੀ।
ਵੇਖ ਲਓ, ਇੱਕ ਪਾਸੇ ਡੀਸੀ ਆਉਂਦਾ, ਜੰਗਲ ਲਵਾਉਂਦਾ, ਸਰਕਾਰ ਬਹੁਤ ਵੱਡੇ ਵੱਡੇ ਦਮਗਜੇ ਮਾਰਦੀ ਹੈ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਮਨਾਉਂਦੇ ਆ ਜੀ, ਵਾਤਾਵਰਨ ਦਿਵਸ ਦੇ ਉੱਤੇ ਅਸੀਂ ਬਹੁਤ ਰੁੱਖ ਲਵਾ ਰਹੇ ਹਾਂ, ਸੈਮੀਨਾਰ ਲਵਾਉਂਦੇ ਆ, ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ। ਦੂਜੇ ਪਾਸੇ ਵਾਤਾਵਰਨ ਜਿਹਦੇ ਦਿਹਾੜਾ ਹੁੰਦਾ 5 ਜੂਨ ਨੂੰ, ਉਦੋਂ ਹੀ ਇਹ ਸਾਰਾ ਜੰਗਲ ਵਾਹਿਆ ਜਾਂਦਾ। ਸੋ ਇਹਦਾ ਕੌਣ ਜ਼ਿੰਮੇਵਾਰ ਆ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਜੰਗਲਾਤ ਮੰਤਰੀ ਨੂੰ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਮਸਲਾ, ਕਿਉਂਕਿ ਜਿਸ ਤਰੀਕੇ ਨਾਲ ਮੈਂ ਉਹ ਟਾਹਲੀਆਂ ਦਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ 'ਚ ਲਿਆਂਦਾ। Hello hello hello,
ਲੱਗੀ ਇੱਥੇ ਬੱਕਰੀ
ਤਾਰ ਵੀ ਲਾਈ ਆ, ਬਗਲ ਮਾਰਿਆ ਵਾ ਯਾਰ, ਦੇਖ ਲੈ।
ਆਹ ਲਾ ਕੇ ਲੈ ਗਏ, ਲਾ ਕੇ ਲੈ ਗਏ।
ਹਾਂ, ਤਾਂ ਮੈਂ ਜਦੋਂ ਮਸਲਾ ਟਾਹਲੀਆਂ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ 'ਚ ਲਿਆਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ
ਤਾਰ ਵੀ ਲੈ ਕੇ ਲਾ।
ਤਾਰ ਵੀ ਆਪਣੇ ਖਰਚੇ ਦੇ ਦਿੱਤੀ ਆਪਾਂ ਤੋਂ ਪਾਲਣ ਕਰਕੇ ਆਪਾਂ ਲਾਏ ਨੇ, ਆਪਾਂ ਤਾਰ ਵੀ ਆਪਣੇ।
ਬਾਅਦ ਐਕਸ਼ਨ ਹੋਇਆ। ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ, ਮੈਂ ਖਾਸ ਤੌਰ ਤੇ ਕਿਉਂਕਿ ਉਹ ਨਹਿਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ, ਉਹਨਾਂ ਕੋਲੇ ਇਹ ਜੰਗਲਾਤ ਦਾ ਮਹਿਕਮਾ ਉਹਨਾਂ ਦੇ ਕੋਲੇ ਹੈ। ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦਿਆਂ ਨੇ ਆਹ 2 ਕਿੱਲੇ ਜੰਗਲ ਵਾਹਿਆ,
99100
5200 ਬੂਟਾ ਵਾਹਿਆ ਗਿਆ, 5200 ਬੂਟਾ। ਕਿੰਨੀ ਮਿਹਨਤ ਦੇ ਨਾਲ ਰਾਉਂਡ ਗਲਾਸ ਸੰਸਥਾ ਜਿਹੜੀ ਬਣੀ ਹੈ, ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ, ਪੰਚਾਇਤ ਨੇ, ਡੀਸੀ ਨੇ ਲਵਾਇਆ ਆ ਕੇ, ਤੇ ਇੱਥੇ ਪ੍ਰਬੰਧਕ ਨੇ, ਕੋਈ ਪੰਚਾਇਤ ਨੇ, ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ।
099।
ਕੀ ਨਾਮ ਪ੍ਰਬੰਧਕ ਦਾ?
ਜੀ ਨੇ ਕਰਨ ਕੁਮਾਰ।
ਕਰਨ ਕੁਮਾਰ ਜਈ ਲੱਗੇ ਹੋਏ ਨੇ ਪ੍ਰਬੰਧਕ, ਉਹਨਾਂ ਨੇ ਇਹ ਬਹਾਇਆ ਗਾ। ਇਹ ਤਾਂ ਏਡੀਸੀ ਨੇ ਬੰਦ ਕਰ ਲਿਆ ਫੋਨ ਤਾਂ। ਸੋ ਮੈਂ ਤੁਹਾਡੇ ਇੰਨੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਇਹਨਾਂ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ, ਬੰਜਰ ਬਣਾ ਰਹੇ ਹੋ ਪੰਜਾਬ ਨੂੰ, ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸਾਂਭੀਏ, ਬਚਾਈਏ, ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਉਜਾੜ ਦਈਏ, ਤਬਾਹ ਕਰ ਦਈਏ। ਸੋ ਪੰਚਾਇਤਾਂ ਵਾਲੇ ਤੁਹਾਨੂੰ, ਸਰਪੰਚਾਂ ਨੂੰ, ਜਿਹੜੇ ਕੋਈ ਸਾਬਕਾ ਕੋਈ ਬਣਨਾ ਚਾਹੁੰਦੇ ਨੇ ਅੱਗੇ, ਚਾਹਵਾਨ ਨੇ ਚੋਣਾਂ 'ਚ ਖੜੇ ਹੁੰਦੇ, ਉਹਨਾਂ ਨੂੰ ਬੇਨਤੀ ਆ ਕਿ ਇਹੋ ਜਿਹੀਆਂ ਚੀਜ਼ਾਂ ਬਚਾ ਕੇ ਰੱਖੀ ਦੀਆਂ ਹੁੰਦੀਆਂ ਨੇ। ਇਧਰ ਤਾਂ ਵੈਸੇ ਦਰਖਤ ਨਹੀਂ ਕੋਈ ਹੈਗਾ, ਦੂਰ ਦੂਰ ਤੱਕ ਬੁਰਾ ਹਾਲ ਹੈ, ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ। ਤੇ ਆਹ ਮਾੜਾ ਮੋਟਾ ਜੇ ਕਿਤੇ ਪੰਚਾਇਤ ਨੇ ਕੋਈ ਉੱਦਮ ਉਪਰਾਲਾ ਕੀਤਾ ਸੀ, ਕੋਈ ਡੀਸੀ ਨੇ ਉਪਰਾਲਾ, ਡੀਸੀ ਕੌਣ ਸੀਗਾ ਉਦੋਂ?
ਵੀਰ ਜੀ।
ਪਰਮਵੀਰ ਸਿੰਘ।
ਹਾਂ, ਪਰਮਵੀਰ ਸਿੰਘ ਆਈ ਹੈ।
ਉਹੀ ਨੇ ਹੁਣ ਵੀ ਉਹੀ।
ਮੌਜੂਦਾ ਹੀ।
ਪਰਮਵੀਰ ਸਿੰਘ ਜਿਹੜੇ IAS DC ਸੀਗੇ, ਮਾਨਸਾ ਲੱਗੇ, ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ, ਪਰ ਇਹ ਜੰਗਲ ਅੱਜ ਵਾਹ ਕੇ ਤਬਾਹ ਕਰ ਦਿੱਤਾ ਬਾਈ। ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ, ਕੰਮ ਕਰਨ ਦਾ ਵੇਲਾ। ਤੈਨੂੰ ਲੋਕਾਂ ਨੇ ਸਬਕ ਸਿਖਾਤਾ, ਤੈਨੂੰ 92 ਦੇ ਵਿੱਚੋਂ 3 ਤੇ ਲਿਆਏ। 13-0 ਦੀ ਗੱਲ ਕਰਦੇ ਵਾਲੇ 3 ਤੇ ਲਿਆ ਕੇ ਪਟਕਾ ਕੇ ਮਾਰਿਆ। 27 ਜੇ ਤੇਰਾ ਆਹੀ ਹਾਲ ਰਿਹਾ, ਆਹੀ ਚੁਟਕਲੇ ਕਹਾਣੀਆਂ ਗੱਪ ਤੇਰੇ ਕੋਲ ਰਹੇ, ਤਾਂ ਤੈਨੂੰ ਇਹ ਆ ਇੱਥੋਂ ਕੁਝ ਵੀ ਨਹੀਂ ਹੋਣਾ। ਕਿਹੜੀਆਂ 92? ਤੈਨੂੰ 92 ਮਿਲਦਾ, ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ ਚੋਂ, ਜੇ ਹਾਲਾਤ ਤੁਹਾਡੇ ਆਹੀ ਰਹੇ। ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਆਹ 2 ਕਿੱਲੇ ਜੰਗਲ ਵਾਹਿਆ ਗਿਆ, ਬੂਟੇ ਖੜੇ ਵਾਹੇ ਗਿਆ। ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ, ਇੱਥੇ ਵਾਹਿਆ। ਪ੍ਰਬੰਧਕ ਲੱਗਿਆ ਸੀ ਕਰਨ ਕੁਮਾਰ, ਉਹਦੀ ਰਹਿਨੁਮਾਈ ਦੇ ਹੇਠ ਵਾਹਿਆ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਬਹਾਇਆ ਕਿਹਨੇ? ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਂ ਇਹ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ, ਸਰਪੰਚ ਸੀ, ਕਿਹਨੇ ਬਹਾਇਆ? ਕਿਹਦੇ ਅਧਿਕਾਰ 'ਚ ਇਹ ਪਹਿਲਾਂ ਜੰਗਲ ਲੱਗਿਆ ਸੀਗਾ? ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣ ਇਹ ਬੋਲੀ ਲਾਈ ਗਈ ਜ਼ਮੀਨ ਦੀ? ਸੋ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਕੰਮ ਕਰੋ, ਲੋਕਾਂ ਨੂੰ ਦਿਖਾਓ। ਪੰਜਾਬ ਦੇ ਲੋਕੋ, ਸੋਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ, ਵੱਢਿਆ ਜਾਂਦਾ, ਰੁੱਖ ਵੱਢਿਆ ਜਾਂਦਾ, ਕੱਟਿਆ ਜਾਂਦਾ, ਪੱਟਿਆ ਜਾਂਦਾ, ਉੱਥੇ ਦਾ ਵਿਰੋਧ ਕਰੋ, ਮੁਖਾਲਫਤ ਕਰੋ, ਉੱਥੇ ਤੁਸੀਂ ਦਰਖਾਸਤ ਦਿਓ, ਸੰਬੰਧਿਤ ਅਧਿਕਾਰੀਆਂ ਕੋਲੇ ਪਹੁੰਚੋ, ਕੋਈ ਨਾ ਕੋਈ ਕਾਰਵਾਈ ਕਰਾਓ। ਚੁੱਪ ਕਰਕੇ ਘਰੇ ਨਾ ਵੜੋ। ਜੇ ਮੈਂ 5 ਦਿਨ ਦਾ ਭੱਜਿਆ ਨੱਠਿਆ ਫਿਰਦਾ ਸੀ ਤਾਂ ਉਹਨਾਂ ਦੀ ਕਾਰਵਾਈ ਹੋ ਕੇ ਖਹਿੜਾ ਛੁੱਟੂਗਾ, ਬਚਦੇ ਨਹੀਂ ਹੈਗੇ ਉਹ। ਸੋ ਇਸ ਕਰਕੇ ਤੁਹਾਨੂੰ ਬੇਨਤੀ ਇੰਨੀ ਆ ਕਿ ਆਹ ਜਿਹੜਾ ਜੰਗਲ, ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ, ਕ੍ਰਿਸ਼ਨ ਕੁਮਾਰ ਨੂੰ, ਆਹ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਦੇ ਆ। ਆਹ ਪਏ ਆ ਵੱਢੇ, ਆਹ ਐਡੇ ਐਡੇ ਬੂਟੇ ਹੋ ਗਏ ਸੀਗੇ, ਸਾਰੇ ਵੱਢਤੇ ਆ, ਚੱਕ ਲਓ, ਦੇਖ ਲਓ। ਆਹ ਢੇਰੀਆਂ ਲੱਗੀਆਂ ਪਈਆਂ, ਦੇਖ ਲਓ। ਆਹ ਬਣ, ਕਰੀਰ, ਰੇਰੂ, ਕਿੱਕਰ, ਫਰਮਾ, ਕੁੱਲ ਤਰ੍ਹਾਂ ਦੀ ਵੈਰਾਈਟੀ, 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ। ਆਹ ਪੱਟ ਕੇ ਵੱਢ ਕੇ ਤਵੀਆਂ ਦੇ ਨਾਲ, ਆਹ ਦੇਖ ਲਓ, ਆਹ ਪਈਆਂ ਢੇਰੀਆਂ ਲਾਈਆਂ।
ਇੱਧਰ ਅਮਰੂਦਾਂ ਦੇ ਦਰਖਤ ਸੀਗੇ ਜੀ।
ਆਹ 52 ਤਰ੍ਹਾਂ, 5200, 5200 ਦਰਖਤ ਸੀਗੇ।
5200।
ਕਿੰਨੇ ਪ੍ਰਕਾਰ ਦੇ ਦਰਖਤ ਸੀ?
62 ਕਿਸਮਾਂ। 62 ਕਿਸਮਾਂ ਦੇ।
62 ਕਿਸਮਾਂ ਦੇ ਦਰਖਤ ਸੀ, 62 ਕਿਸਮਾਂ ਦੇ।
ਤੂਤ ਵੀ ਸੀ।
ਚੱਕਿਆ ਨਹੀਂ ਫੋਨ ਉਹਨੇ? ਹੈਂ?